ਉਹ ਦੀਵਾਨ ਹੋਰ ਹੈ। ਆਓ ਆਪਾਂ ਹੁਣ ਉਸ ਦੀਵਾਨ ਦੇ ਵੀ ਦਰਸ਼ਨ ਕਰ ਲਈਏ ਜਿੱਥੇ ਪੁਲਿਸ ਦਾ ਇੰਟਰੋਗੇਸ਼ਨ ਸੈਂਟਰ ਹੁੰਦਾ ਨਾ, ਜਿਹੜਾ ਬੜੇ ਬੜੇ ਬਦਮਾਸ਼ਾਂ ਦਾ ਰਿਮਾਂਡ ਲੈ ਕੇ ਪੁਲਿਸ ਫਿਰ ਉਹ ਆਪਣੇ ਥਾਂ ਲੈ ਜਾਂਦੀ ਹੈ ਪੁਲਿਸ ਦੇ ਕਬਜ਼ੇ 'ਚ। ਉੱਥੇ ਫਿਰ ਦੇ ਕੁੱਟ ਪੈਂਦੀ ਉਹਨਾਂ ਨੂੰ, ਫਿਰ ਜੁਰਮ ਉਹਨਾਂ ਦਾ ਉਹ ਸਾਬਤ ਕਰਦੇ ਨੇ। ਉਹ ਹੈ ਇੰਟਰੋਗੇਸ਼ਨ ਸੈਂਟਰ, ਉਹ ਹੈ ਜਮਦੂਤਾਂ ਦੇ ਨਾਲ ਜੋ ਸਜ਼ਾਵਾਂ ਗਾਂਹ ਮਿਲਦੀਆਂ ਹੈ। ਇਹ ਬਾਣੀ ਝੂਠ ਨਹੀਂ ਆ, ਅੱਖਰ ਅੱਖਰ ਸੱਚ ਹੈ। ਅਸੀਂ ਪਿੱਛੇ ਵੀ ਇੱਕ ਹੁਣ ਦੀ ਵਰਤੀ ਉਹ ਮਾਈ ਹਲੀ ਤੱਕ ਜੀਂਦੀ ਹੈ ਜਿਹਨੇ ਅੱਗਾ ਦੇਖ ਕੇ ਆਈ ਆ ਉੱਥੇ ਕੀ ਹੁੰਦਾ ਹੈ ਤੇ ਉੱਥੇ ਕਿਸ ਤਰ੍ਹਾਂ ਜਿਹੜਾ ਆ ਜਿਹੜਾ ਚੜਾਵੇ ਦਾ ਪੈਸਾ ਖਾਂਦੇ ਆ ਨਾ ਕਮੇਟੀ ਵਾਲੇ ਜਾਂ ਸਾਰੇ, ਉਹਨਾਂ ਲਈ ਕਿੱਦਾਂ ਉੱਥੇ ਹੌਦੀਆਂ ਤਿਆਰ ਨੇ ਤੇ ਐਨੇ ਕੀੜੇ ਉਹਨਾਂ ਨੂੰ ਚਿਮੜ ਰਹੇ ਹੁੰਦੇ ਆ, ਕਦੀ ਉੱਧਰ ਭੱਜਦੇ ਕਦੀ ਉੱਧਰ ਭੱਜਦੇ ਨੱਠਦੇ ਆ, ਪਰ ਉਹ ਨਿਕਲ ਨਹੀਂ ਸਕਦੇ ਉਸ ਹੌਦੀ ਚੋਂ ਤੇ ਕਰੋੜਾਂ ਕੀੜੇ ਉਹਨਾਂ ਨੂੰ ਚਿਮੜੇ ਹੁੰਦੇ ਤੇ ਖਾ ਰਹੇ ਹੁੰਦੇ। ਇਹ ਹੈ ਜਿਹੜੇ ਗੁਰਦੁਆਰਿਆਂ ਦਾ ਧਾਨ ਖਾਂਦੇ ਹੈ। ਇਹ ਅੱਗੇ ਉਸ ਮਾਈ ਸਾਰਾ ਜੋ ਦੇਖ ਕੇ ਆਈ ਹੈ, ਅਸੀਂ ਉਹਦੀ ਪਿਛਲੇ ਟੇਪ ਸੱਚੀ ਕਹਾਣੀ ਤੇ ਉਹਦਾ ਐਡਰੈਸ ਵੀ ਦੇ ਚੁੱਕੇ ਹਾਂ। ਇਸ ਕਰਕੇ ਉਹਦਾ ਭੈ ਖਾ ਕੇ ਤੇ ਆ ਜਿਹੜਾ ਦੀਵਾਨ ਹੁਣ ਦੱਸਣ ਲੱਗੇ ਆ ਅਸੀਂ, ਉਸ ਦੀਵਾਨ ਦੇ ਵਿੱਚ ਇਹ ਲੇਖਾ ਹੁੰਦਾ ਹੈ, ਬੰਦੇ ਨੂੰ ਪੁੱਛਿਆ ਜਾਂਦਾ ਹੈ ਭਈ ਤੈਨੂੰ ਮਾਨਸ ਜਨਮ ਦਿੱਤਾ ਸੀ ਚੰਗੇ ਕੰਮ ਕਰਨ ਲਈ ਤੇ ਨਾਮ ਜਪਣ ਲਈ, ਤੇ ਤੂੰ ਐਸਾ ਕੰਮ ਕਰਨਾ ਸੀ ਜਿਹੜਾ ਤੂੰ ਮੇਰੇ ਗਲ ਨਾ ਲੱਗ ਸਕਦਾ। ਮੈਂ ਤੈਨੂੰ ਇਹੋ ਇੱਕ ਇੱਕ ਜਨਮ ਹੈ ਸਾਰੀਆਂ ਜੂਨਾਂ ਚੋਂ ਜਿੱਥੇ ਤੂੰ ਮੇਰੇ ਨਾਲ ਮਿਲ ਸਕਦਾ ਹਾਂ, ਪਰ ਤੂੰ ਉਹ ਹੁਕਮ ਨਹੀਂ ਕਮਾਇਆ ਤੇ ਤੂੰ ਹੋਰ ਹੀ ਕੁਛ ਕਰਦਾ ਰਿਹਾ। ਉੱਥੇ ਉਹ ਦੀਵਾਨ ਦੇ ਵਿੱਚ ਲੇਖਾ ਹੁੰਦਾ ਹੈ ਵੀ ਕਿੱਥੇ ਤੂੰ ਖਟਿਆ ਤੇ ਕਿੱਥੇ ਗਵਾਇਆ ਹੈ ਇੱਕ ਇੱਕ ਸਾਹ। ਇਸ ਕਰਕੇ ਮਹਾਰਾਜ ਰਹਾਉ ਦੀ ਤੋਂ ਕਬੀਰ ਸਾਹਿਬ ਉਸ ਦੀਵਾਨ ਨਾਲ ਆ ਰਹੇ ਨੇ। ਉਹ ਹੈ ਚੱਲ ਦਰਹਾਲ ਦੀਵਾਨ ਬੁਲਾਇਆ, ਚੱਲ ਦਰਹਾਲ ਦੀਵਾਨ ਬੁਲਾਇਆ, ਚੱਲ ਦਰਹਾਲ ਹਰੇ ਫੁਰਮਾਨ ਦਰਗਾਹ ਕਾ ਆਇਆ, ਹਰੇ ਫੁਰਮਾਨ ਦਰਗਾਹ ਕਾ ਆਇਆ।
ਜਮਦੂਤ ਆ ਜਾਂਦੇ ਹਨ। ਜਿੱਦਾਂ ਪੁਲਿਸ ਦਾ ਛਾਪਾ ਪੈਂਦਾ ਹੈ, ਉਹ ਵਾਰੰਟ ਉਹਨਾਂ ਦੇ ਕੋਲ ਹੁੰਦੇ ਪੁਲਿਸ ਵਾਲਿਆਂ ਦੇ। ਉਹ ਕਹਿੰਦਾ ਮੈਨੂੰ ਥੋੜਾ ਜਿਹਾ ਠਹਿਰ ਦਿਓ। ਕਹਿੰਦੇ ਨਹੀਂ, ਜਿੱਦਾਂ ਖੜਾ ਖੜੋਤਾ ਹੈ ਨਾ, ਇਹਨੂੰ ਕਹਿੰਦੇ ਚੱਲਦਾ ਰਹਾ। ਜਿਸ ਹਾਲ 'ਚ ਵੀ ਤੂੰ ਖੜੋਤਾ ਹੈ, ਇੱਕ ਸੈਕਿੰਡ ਦੀ ਮੋਹਲਤ ਨਹੀਂ ਤੈਨੂੰ ਲੈਣ ਦੇਣੀ ਅਸੀਂ। ਪੁਲਿਸ ਵੀ ਉਸ ਵੇਲੇ ਛਾਪਾ ਮਾਰ ਕੇ ਉਹਨੂੰ ਹੱਥਕੜੀਆਂ ਲਾ ਕੇ ਲੈ ਜਾਂਦੀ ਵੀ ਚੱਲ ਉੱਥੇ ਥਾਣੇ। ਤੋ ਇੱਥੇ ਮਹਾਰਾਜ ਕਹਿੰਦੇ ਚੱਲ ਦਰਹਾਲ। ਦਰਹਾਲ ਕਹਿੰਦੇ ਜਿਸ ਤਰ੍ਹਾਂ ਵੀ ਖੜਾ ਖੜੋਤਾ ਉਸ ਵੇਲੇ ਤੁਰ ਪੈ, ਸਾਨੂੰ ਅਕਾਲ ਪੁਰਖ ਦਾ ਹੁਕਮ ਹੈ। ਜਮਦੂਤ ਕਹਿੰਦੇ ਤੈਨੂੰ ਇੱਕ ਮਿੰਟ ਦੀ ਮੋਹਲ ਨਹੀਂ। ਅੱਗੇ ਉਹ ਤਰਲੇ ਲਏਗਾ, ਮੋਹ ਦੇ ਬੰਧਨ ਉਹਦੇ ਟੁੱਟੇ ਨਹੀਂ ਹੁੰਦੇ, ਨਾਮ ਜਪਿਆ ਨਹੀਂ ਹੁੰਦਾ, ਤੇ ਉਹ ਇੰਨਾ ਭੈ ਚ ਆ ਜਾਂਦਾ ਹੈ ਕਿ ਉਹ ਕਹਿੰਦਾ ਮੈਨੂੰ ਕਿੱਥੇ ਲੈ ਚੱਲੇ ਹੋ? ਕਹਿੰਦਾ ਦਰਗਾਹ ਦਾ ਫਰਮਾਨ ਹੈ, ਸਾਡੇ ਕੋਲ ਆ ਵਾਰੰਟ ਹੈ, ਤੇਰੀ ਮੌਤ ਦੇ ਤੇਰੇ ਸਵਾਸ ਖਤਮ ਹੋ ਚੁੱਕੇ ਹੈ, ਅਸੀਂ ਤੈਨੂੰ ਲੈ ਜਾਣਾ। ਹਰ ਫਰਮਾਨ ਦਰਗਾਹ ਕਾ ਆਇਆ ਦਰਗਾਹ, ਇਸ ਕਰਕੇ ਚੱਲ ਦਰਹਾਲ, ਜਿੱਦਾਂ ਖੜਾ ਖੜੋਤਾ ਸੀ ਤੈਨੂੰ ਮੋਹਲਤ ਨਹੀਂ ਦੇਣੀ। ਇਹ ਰਹਾਉ ਦੀ ਤੁਕ ਕਬੀਰ ਜੀ ਨੇ ਲਾਈ ਹੈ। ਇਹ ਚੱਲ ਦਰਹਾਲ ਦੀਵਾਨ ਬੁਲਾਇਆ, ਚੱਲ ਦਰਹਾਲ। ਇਹ ਸ਼ਬਦ ਅਸੀਂ ਤਾਂ ਲੈ ਰਹੇ ਹਾਂ, ਬੜਾ ਅੱਜ ਕੱਲ੍ਹ ਵੀ ਬਾਣੀ 'ਚ ਲਿਖਿਆ ਹੋਊ ਜੀ, ਆ ਜਗ ਮਿੱਠਾ ਅਗਲਾ ਕਿਣ ਡਿਠਾ, ਖਾਓ ਪੀਓ ਕਰੋ ਆਨੰਦ, ਖਸਮਾਂ ਨੂੰ ਖਾਏ ਪਰਮਾਨੰਦ। ਭਾਈ ਮੌਜਾਂ ਲੈਂਦੇ ਆ, ਅੱਗੇ ਮੋਹਲੇ ਨੂੰ ਕੁੱਟਦੇ ਆ, ਜਿਸਮ ਤੇ ਇੱਥੇ ਰਹਿ ਜਾਂਦਾ, ਐਵੇਂ ਮਾਰੀਆਂ ਉੱਥੇ ਭਰੀਆਂ। ਉਹ ਸਰਹੰਦ ਦਾ ਮੇਲਾ ਸੀ ਇੱਕ, ਤੇ ਉਹ ਸਰਹੰਦ ਦੇ ਮੇਲੇ 'ਚ ਇੱਕ ਸਾਧ ਗਾ ਰਿਹਾ ਭਈ ਉਹ ਭੀੜੀਆਂ ਸੁਣੀ ਦੀਆਂ ਗਲੀਆਂ, ਅੱਗੇ ਭੀੜੀਆਂ, ਅੱਗੇ ਭੀੜੀਆਂ ਸੁਣੀ ਦੀਆਂ ਗਲੀਆਂ, ਜਿੱਥੋਂ ਦੀ ਜੰਮ ਲੈ ਜਾਣਗੇ ਅੱਗੇ ਭੀੜੀਆਂ। ਬੜੀ ਤੁਕ ਲਾਈ ਉਹਨੇ ਸਰਹੰਦ ਦੇ ਮੇਲੇ 'ਚ, ਅਸੀਂ ਉੱਥੇ ਸੀ। ਉਹ ਕਹਿੰਦਾ ਸਿੰਘੋ ਕਿੱਦਾਂ ਲੰਘੋਗੇ, ਅੱਗੇ ਤੇ ਬੜੀਆਂ ਭੀੜੀਆਂ ਗਲੀਆਂ, ਜਿੱਥੋਂ ਦੀ ਤੁਹਾਨੂੰ ਲੈ ਜਾਣਗੇ। ਇੱਕ ਜੱਟ ਜਿਹਾ ਉੱਠ ਕੇ ਕਹਿੰਦਾ ਡਾਂਗ ਲੈ ਕੇ, ਹੜਾਓ ਸਾਲੇ, ਅਸੀਂ ਕਿਉਂ ਨਹੀਂ ਜਾ ਸਕਦੇ ਉੱਥੇ, ਭੀੜੀਆਂ ਗਲੀਆਂ ਚੋਂ ਲੰਘ ਜਾਵਾਂਗੇ। ਕਹਿੰਦੇ ਕਿੱਦਾਂ ਲੰਘ ਜਾਓਗੇ? ਕਹਿੰਦਾ ਸਾਲਾ ਜਿੱਥੋਂ ਦੀ ਜੰਮ ਜਾਊ ਮਗਰੇ ਹੀ ਜਾਊ। ਇਹ ਹੱਡ ਬੀਤੀਆਂ ਚੀਜ਼ਾਂ ਤੁਹਾਨੂੰ ਤਾਂ ਸੁਣਾਉਣਾ ਪਈ ਏ। ਉਹ ਕਹਿੰਦਾ ਜੰਮ ਤਾਂ ਸਾਲਾ ਲੰਘੂਗਾ ਨਾ ਕਿਸੇ ਭੀੜੀ ਗਲੀ ਚੋਂ, ਤੇ ਸਾਨੂੰ ਉਹਨੇ ਫੜਿਆ ਹੋਣਾ, ਜਿੱਥੋਂ ਦੀ ਜੰਮ ਲੰਘੂ ਉੱਥੋਂ ਦੀ ਲੰਘੂ। ਮਾਰਨ ਡਿਆ ਆਪਣੀਆਂ ਜਬਲੀਆਂ ਵੀ ਜਿੱਥੋਂ ਭੀੜੀਆਂ ਸੁਣੀ ਦੀਆਂ। ਉਹ ਕਹਿੰਦਾ ਹੁਣ ਇਹਨੂੰ ਮੂਰਖ ਨੂੰ ਮੈਂ ਕੀ ਸਮਝਾਵਾਂ। ਇਸ ਕਰਕੇ ਇਹ ਸ਼ਬਦ ਬੜਾ ਗੂੜਾ ਮਹਾਰਾਜ ਕਹਿੰਦੇ ਇਹ ਚੱਲ ਦਰਹਾਲ ਦੀਵਾਨ ਬੁਲਾਇਆ, ਚੱਲ ਦਰ ਇਹ ਹਰਿ ਫਰਮਾਨ ਦਰਗਾਹ।
ਹੇ ਗੁਰਸਿੱਖੋ, ਹੇ ਦਸਾਂ ਗੁਰੂਆਂ ਦੇ ਪੁੱਤ ਸਿੱਖੋ, ਦੇਖੋ ਕਿਹੜੇ ਕਿਹੜੇ ਕਬੀਰ ਜੀ ਵਰਗੇ ਭਗਤ ਸਾਨੂੰ ਗੁਰਮੁਖੀ ਲਿਪੀ 'ਚ ਸ਼ਬਦ ਦੇ ਰਹੇ ਨੇ। ਸਾਡੇ ਵਰਗਿਆਂ ਦੇ ਵੀ ਭਾਗ ਹੋਣੇ। ਐਡਾ ਵੱਡਾ ਹਿੰਦੁਸਤਾਨ ਦਾ ਉਹ ਕਬੀਰ ਭਗਤ ਜਿਹੜਾ ਸਾਨੂੰ ਗੁਰਮੁਖੀ ਲਿਪੀ 'ਚ ਦੇਖ ਕੇ ਸਾਨੂੰ ਸ਼ਬਦ ਦੇ ਰਿਹਾ। ਇਹ ਚੱਲ ਦਰ ਹੇ ਦੀਵਾਨੇ ਬੁਲਾਇਆ, ਇਹ ਚੱਲ ਦਰਹਾਲ, ਇਹ ਹਰਿ ਫੁਰਮਾਨ ਦਰਗਾਹ ਕਾ ਹਰਿ ਫੁਰਮਾਨ ਰਹੋ ਚੱਲ ਦਰਹਾਲ ਦੀਵਾਨੇ ਬੋਲਾ, ਦੀਵਾਨੇ ਇਹ ਚੱਲ ਦਰਹਾਲ ਦੀਵਾਨੇ ਬੁਲਾਇਆ, ਆ ਚੱਲ ਅਮਲ ਸਿਰਾਨੋ ਲੇਖਾ ਦੇਨਾ, ਅਮਲ ਸਿਰਾਂ। ਭਾਈ ਤੂੰ ਆਪਣੇ ਅਮਲਾਂ ਦਾ, ਉਹ, ਉਹ ਵਿਚਾਰਾ ਰੋਂਦਾ ਹੈ ਜਿਸ ਰੂਹ ਨੂੰ ਲਿਜਾਣਾ ਉਹਨਾਂ ਨੇ, ਉਹ ਕਹਿੰਦਾ ਉੱਥੇ ਮੈਨੂੰ ਕੀ ਕਰਨਗੇ? ਉਹ ਕਹਿੰਦੇ ਭਾਈ ਉੱਥੇ ਤੇਰੇ ਅਮਲਾਂ ਦਾ, ਤੇਰੇ ਜਿਹੜੀਆਂ ਕਰਤੂਤਾਂ ਕੀਤੀਆਂ ਸਾਰੀ ਜ਼ਿੰਦਗੀ 'ਚ ਤੂੰ, ਉਹਨਾਂ ਦਾ ਉੱਥੇ ਲੇਖਾ ਹੋਏਗਾ। ਇਹ ਅਮਲ ਸਿਰਾਂ ਲੇਖਾ ਦੇਣਾ, ਅਮਲ ਸਿਰਾਂ ਲੇਖਾ ਦੇਣਾ, ਆਏ ਕਠਨ ਦੂਤ ਜਮ ਲੈਣਾ। ਇੱਥੋਂ ਸ਼ਬਦ ਸ਼ੁਰੂ ਹੁੰਦਾ ਹੈ ਔਰ ਇਹ ਬੜਾ ਭਖਵਾਂ ਸਵਾਲ ਹੈ। ਦਾਸ ਨੂੰ ਮੇਰੇ ਸਾਥੀ ਕਈ ਪੁੱਛਦੇ ਆ, ਬੱਚੇ ਨੌਜਵਾਨ ਜੀ, ਆਪੇ ਲਿਖਿਆ ਵੀ ਕਰਤਾਰ ਹੀ ਸਭ ਕੁਝ ਕਰਾਉਂਦਾ ਹੈ, ਤੇ ਉੱਥੇ ਫਿਰ ਲੇਖਾ ਕਿਹਨੂੰ, ਸਾਨੂੰ ਕਿਉਂ ਦੇਣਾ ਪੈਂਦਾ ਹੈ? ਜੇ ਚੰਗੇ ਮੰਦੇ ਕੰਮ ਸਭ ਕੁਝ ਉਹੀ, ਹੁਕਮ ਬਗੈਰ ਪਾਤਾ ਨਾ ਝੂਲੇ ਜਾਂ ਕਰਨ ਕਰਾਵਣ ਸਗਲ ਵਿਦ ਸੋ ਸਤਿਗੁਰੂ, ਜੋ ਕੁਝ ਵੀ ਅਕਾਲ ਪੁਰਖ ਹੀ ਕਰਦਾ ਇਸ ਦੁਨੀਆ 'ਚ, ਬੰਦੇ ਦੇ ਹੱਥ 'ਚ ਕੁਝ ਨਹੀਂ ਹੈ, ਤੇ ਉੱਥੇ ਫਿਰ ਲੇਖਾ ਕਾਹਦਾ, ਬੰਦੇ ਨੂੰ ਕਿਉਂ ਦੇਣਾ ਪੈਂਦਾ ਹੈ? ਇੱਥੇ ਹੀ ਫਰਕ ਹੈ ਔਰ ਅਸੀਂ ਇਹ ਕੁੰਡੀ ਖੋਲ ਕੇ ਛੱਡਣੀ ਹੈ, ਨਹੀਂ ਤੇ ਬਾਣੀ ਦੀ ਸਮਝ ਨਹੀਂ ਆਏਗੀ। ਜਿੱਥੇ ਬਾਣੀ 'ਚ ਲਿਖਿਆ ਨਾ ਵੀ ਉਹ ਕਰਨ ਕਰਾਵਣ ਉਹੀ ਹੈ, ਉਹ ਅਭਿਆਸੀਆਂ ਲਈ ਲਿਖਿਆ ਹੈ।
ਉਹ ਕਿਸ ਤਰ੍ਹਾਂ? ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ, ਕਰਨ ਕਰਾਵਨ ਸਗਲ ਬਿਧ ਸੋ ਸੱਤੇ ਗੁਰੂ ਹਮਾਰਾ। ਇਹ ਉਹ ਜਿਹੜਾ ਰਾਸਤੇ ਤੇ ਤੁਰਿਆ ਨਾਮ ਜਪਣ ਵਾਲੇ ਦੇ ਵਿੱਚ, ਉਹਦੇ ਵਿੱਚੋਂ ਅਨਕ ਉਪਾਵ ਚਿਤਵੀਏ ਬਹੁ ਤੇਰੇ, ਸੋ ਹੋਵੇ ਜੋ ਬਾਤ ਹੋਵੈਣੀ, ਆਪਣਾ ਭਲਾ ਸਭ ਕੋਈ ਬਾਂਛੈ, ਸੋ ਕਰੇ ਜੋ ਮੇਰੇ। ਉਸ ਰਾਹ ਦੇ ਵਿੱਚ ਸਾਰੀਆਂ ਚੀਜ਼ਾਂ ਲਿਖੀਆਂ। ਬਾਕੀ ਜੋ ਇਸ ਦੁਨੀਆ 'ਚ ਅਸੀਂ ਕਰਤੂਤ ਕਰਦੇ ਹਾਂ, ਅਸੀਂ ਆਪਣੇ ਮਨ ਦੇ ਮਗਰ ਲੱਗ ਕੇ ਕਰਦੇ ਹਾਂ। ਚੰਗੇ ਕੰਮ ਤੇ ਅਸੀਂ ਕਰਦੇ ਹਾਂ, ਜਿਹੜੇ ਮੰਦੇ ਕੰਮ ਕਰਦੇ ਹਾਂ ਜੀ, ਉਹ ਰੱਬ ਨੇ ਸਾਥੋਂ ਕਰਵਾਏ। ਇਹ ਬਿਲਕੁਲ ਗਲਤ ਫਿਲਾਸਫੀ ਹੈ। ਇਹ ਬਾਣੀ ਨੂੰ ਨਾ ਸਮਝ ਕਰਕੇ ਬੰਦਾ ਹੋਰ ਪਾਪ ਕਮਾਈ ਜਾਂਦਾ ਵੀ ਰੱਬ ਹੀ ਕਰਵਾਉਂਦਾ ਜੀ, ਮੇਰਾ ਕੀ ਵੱਸ ਹੈ, ਉਹ ਜੇ ਮੇਰੇ ਕਰਮਾਂ ਚ ਹੋਊ ਤੇ ਮੈਂ ਨਾਮ ਜਪ ਲਊ ਜਾਂ ਸਾਰਾ। ਤੇ ਉਹ ਬੰਦਾ ਨਾ ਉੱਕਾ ਡਰਦਾ ਨਹੀਂ ਹੈ ਰੱਬ ਕੋਲੋਂ, ਉਹਦੀ ਇਹ ਇਹ ਲਾਈਨ ਨਹੀਂ ਹੈ। ਜਿੱਥੇ ਜਿੱਥੇ ਵੀ ਇਹ ਹੁਕਮ ਆਇਆ ਹੈ, ਇਹ ਅਭਿਆਸੀ ਜਨਾਂ ਲਈ ਹੈ। ਕਦੀ ਬਾਣੀ ਖੋਜ ਕੇ ਦੇਖ ਲਓ। ਅਨਕ ਪਾਪ ਚਿਤਵੀ ਉਹਨਾਂ ਲਈ ਲਿਖਿਆ ਵੀ ਜੋ ਕੁਝ ਕਰਨਾ ਹੈ ਉਹਨੇ ਕਰਨਾ ਹੈ, ਉਹਨੇ ਨਜ਼ਰ ਕਰਨੀ ਹੈ, ਉਹਨੇ ਦਾਤ ਕਰਨੀ ਹੈ, ਉਹਨੇ ਤੁਹਾਨੂੰ ਨਾਮ ਜਪਾਉਣਾ ਆਪ, ਉਹਨੇ ਸਭ ਕੁਝ ਕਰਨਾ। ਜਦੋਂ ਤੁਸੀਂ ਉਹਦੀ ਸ਼ਰਨ ਪੈ ਜਾਓ, ਉਹਨਾਂ ਨੇ ਲਿਖਿਆ। ਬਾਕੀਆਂ ਨੇ ਲਿਖਿਆ ਵੇ ਸੌ ਵੇ ਜੀਆ ਆਪਣਾ ਕੀਆ। ਇੱਕ ਹੋਰ ਮਿਸਾਲ ਹੈ ਵੀ ਇੱਕ ਸ਼ੀਸ਼ੇ ਦੇ ਮਰਤਬਾਨ 'ਚ ਤੁਸੀਂ ਪਾਣੀ ਭਰ ਲੈਂਦੇ ਹੋ, ਉਹਦੇ 'ਚ ਇੱਕ ਨਿੱਕੀ ਜਿਹੀ ਮੱਛੀ ਛੱਡ ਦਿੰਦੇ ਹੋ। ਉਹਨੂੰ ਕੀ ਹੁਕਮ ਹੈ ਮੱਛੀ ਨੂੰ? ਉਹਨੂੰ ਹੁਕਮ ਹੈ ਵੀ ਜੇ ਤੂੰ ਪਾਣੀ ਚੋਂ ਨਿਕਲੀ ਤੇ ਮਰ ਜਾਏਂਗੀ, ਪਰ ਪਾਣੀ ਦੇ ਵਿੱਚ ਤੂੰ ਆਪਣੀ ਮਰਜ਼ੀ ਨਾਲ ਮੌਜ ਕਰ, ਫਿਰ ਤੋਰ ਜਿੱਥੇ ਮਰਜ਼ੀ, ਜੋ ਖਾ, ਜੋ ਮਰਜ਼ੀ ਕਰ, ਆਪਣੀ ਮੌਜ ਕਰਦੀ ਉਹ ਪਾਣੀ ਦੇ ਵਿੱਚ। ਪਰ ਜਦੋਂ ਹੁਕਮ ਤੋਂ ਬਾਹਰ ਹੁੰਦੀ, ਪਾਣੀ ਚੋਂ ਨਿਕਲਦੀ ਹੈ, ਮਰ ਜਾਂਦੀ। ਇਸ ਤਰ੍ਹਾਂ ਮਾਨਸ ਜਨਮ ਜਿਨ੍ਹਾਂ ਨੂੰ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਮਿਲਦਾ, ਉਹਨਾਂ ਨੂੰ ਇੱਕੋ ਹੀ ਹੁਕਮ ਹੈ, ਇੱਕੋ ਨਾਮ ਹੁਕਮ ਹੈ। ਜੇ ਉਹ ਹੁਕਮ ਕਮਾ ਗਏ ਤੇ ਰੱਬ ਨਾਲ ਮਿਲ ਗਏ, ਜੇ ਨਹੀਂ ਕਮਾਇਆ, ਆਪਣੇ ਮਨ ਦੇ ਆਖੇ ਲੱਗੇ, ਮਨਮੁਖ ਬਣੇ, ਤੇ ਇਸ ਕਰਕੇ ਉਹ ਸਜ਼ਾਵਾਂ ਭੁਗਤੇ। ਇਸ ਕਰਕੇ ਜੋ ਕੀਆ ਸੋ ਮਨ ਕੀਆ। ਇਸ ਕਰਕੇ ਜਿਹੜਾ ਕਲਯੁਗ ਰਥ ਅਗਨ ਕਾ ਕੂੜ ਅੱਗੇ ਰਥ ਵਾਓ, ਇਹ ਜਿਹੜਾ ਮਨ ਹੈ ਇਹੋ ਹੀ ਸਭ ਕੁਝ ਕਰਾਉਂਦਾ, ਔਰ ਇਹ ਜਨਮਾਂ ਜਨਮਾਂ ਤੋਂ ਇਸ ਬੰਦੇ ਕੋਲੋਂ ਕਰਾਉਂਦਾ ਆ ਰਿਹਾ ਹੈ। ਜਨਮਾਂ ਜਨਮਾਂ ਦੇ ਵਿੱਚ ਇਹਨਾਂ ਨੇ ਇੰਨੇ ਪਾਪ ਕੀਤੇ, ਉਹ ਇਕੱਠੇ ਹੁੰਦੇ ਜਾਂਦੇ ਹੈ। ਇਸ ਕਰਕੇ ਜਿਹੜਾ ਮਨ ਹੈ ਇਹੋ ਹੀ ਸਭ ਕੁਝ ਕਰਤਾ ਹੈ, ਇਹੋ ਹੀ ਕਰਨ ਵਾਲਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਮਨ ਮਾਰੇ ਧਾਤ ਮਰ ਜਾਏ। ਇਸ ਕਰਕੇ ਜਿਹੜਾ ਮਨ ਨੂੰ ਮਾਰਨਾ ਹੈ ਇਹ ਕੁਝ ਕਰ ਨਾ ਸਕੇ। ਇਸ ਕਰਕੇ ਜਿੱਥੇ ਕਰਨ ਕਰਾਵਣ ਸਗਲ ਵਿਦ ਸੋ ਸਤੇ ਗੁਰੂ ਹਮਾਰਾ, ਜਿੱਥੇ ਵੀ ਧਿਆਨ ਨਾ ਬਾਣੀ ਅੱਜ ਤੂੰ ਫੋਲਿਓ, ਉਹ ਸਾਡਿਆਂ ਪਾਪੀਆਂ ਵਰਗਿਆਂ ਲਈ ਨਹੀਂ ਹੈ, ਉਹ ਅਭਿਆਸੀਆਂ ਜਨਾਂ ਲਈ ਹੈ। ਉਹ ਹੁਕਮ ਦੀ ਖੇਡ ਹੈ, ਬੜੀ ਉੱਚੀਆਂ ਗੱਲਾਂ ਨੇ, ਲੇਕਿਨ ਸਾਡੇ ਲਈ ਲਿਖਿਆ ਸੌ ਵੇਜੀਆ ਆਪਣਾ ਕੀਆ, ਜੋ ਮੈਂ ਕੀਆ ਸੋ ਮੈਂ ਪਾਇਆ। ਬਾਰ-ਬਾਰ ਬਾਣੀ ਚ ਆਊਗੀ। ਇੱਥੇ ਵੀ ਉਹੋ ਲੇਖਾ ਅਗਲਿਆਂ ਨਾਲ ਲੈਣਾ ਜਾ ਕੇ ਜਿਹੜਾ ਤੂੰ ਆਪ ਕੀਤਾ ਹੈ, ਰੱਬ ਤੋਂ ਬੇਖਬਰ ਹੋ ਕੇ ਪਾਪ ਕੀਤੇ ਹਨ। ਇਸ ਕਰਕੇ ਇਹ ਚੱਲ ਦਰਹਾਲ ਦੀਵਾਨੇ ਬੁਲਾਇਆ।
ਚਲ ਦਰਹਾਲ ਇਹ ਅਮਲ ਸਿਰਾਨੋ ਲੇਖਾ ਦੇਨਾ। ਆਏ ਕਠਨ ਦੂਤ ਜਮ ਲੇਨਾ। ਕਿਆ ਤੈਂ ਖਟਿਆ ਕਹਾਂ ਗਵਾਇਆ। ਅਗਲੀ ਲਾਈਨ ਹੈ, ਕਹਿੰਦੇ ਯਾਰ ਸਾਨੂੰ ਤੂੰ ਬਹੁਤੀਆਂ ਗੱਲਾਂ ਨਾ ਕਰਾ, ਉੱਥੇ ਤੂੰ ਕੀ ਖੱਟਿਆ ਕੀ ਹਿਸਾਬ ਹੋਣਾ, ਪਰ ਸਾਨੂੰ ਗੱਲ ਕਰਨ ਦਾ ਵੀ ਟੇਕਾ ਨਹੀਂ। ਸ਼ਤਾਬੀ ਚੱਲ, ਸ਼ਤਾਬੀ ਕਹਿੰਦੇ ਐਡਵਾਂਸ। ਇਹ ਚਲੋ ਸ਼ਤਾਬ ਦੀਵਾਨੇ ਬੁਲਾਇਆ, ਇਹ ਚਲੋ ਸ਼ਤਾਬ ਦੀਵਾਨੇ ਬੁਲਾਇਆ। ਇਹ ਚੱਲ ਦਰਹਾਲ ਦੀਵਾਨੇ ਬੁਲਾਇਆ, ਇਹ ਚੱਲ ਦਰਹਾਲ ਇਹ ਹਰੇ ਫੁਰਮਾਨ ਦਰਗਾਹ ਕਾ ਹੈ। ਇੱਥੇ ਵੀ ਦੋ ਕੈਟਾਗਰੀਆਂ ਖਿਆਲ ਰੱਖਿਓ। ਜਿਹੜੇ ਪਾਪੀ ਸਾਡੇ ਵਰਗੇ ਬੰਦੇ ਹੁੰਦੇ ਉਹਨਾਂ ਨੂੰ ਇਹੋ ਹੀ ਆਉਂਦੇ ਨੇ ਜਮਦੂਤ ਲੈਣ। ਜਿਹੜੇ ਭਾਗਾਂ ਵਾਲੇ ਜਿਨ੍ਹਾਂ ਨੂੰ ਨਾਮ ਜਪਿਆ ਉਹਨਾਂ ਨੂੰ ਚਿੱਠੀ ਆਉਂਦੀ ਹੈ। ਇਹ ਹੱਡ ਬੀਤੀਆਂ ਮੈਂ ਪਿੱਛੇ ਵੀ ਰਿਕਾਰਡ ਕਰਾਇਆ ਆਪਣੇ ਬਾਪੂ ਜੀ ਦੀ ਵੀ। ਇਹੋ ਜਿਹਿਆਂ ਬੰਦਿਆਂ ਨੂੰ ਚਿੱਠੀ ਆਉਂਦੀ ਨਾਮ ਜਪਣ ਵਾਲਿਆਂ ਨੂੰ, ਔਰ ਉਹ ਬਕਾਇਦਾ ਚਿੱਠੀ ਆਉਂਦੀ ਹੈ। ਚਿੱਠੀ ਦੇ ਹਿਸਾਬ ਨਾਲ ਉਹ ਬੜੇ ਮਾਨ ਤਾਨ ਨਾਲ ਉਹ ਹਰ ਜਨਾਂ ਨਾਲ ਜਾਂਦੇ ਨੇ, ਇਹ ਹਰ ਜਮ ਇਹ ਜਮ ਨਾਲ ਜਾਂਦੇ ਨੇ, ਉਹਨਾਂ ਨੂੰ ਗਨ ਹੋਰ ਲੈਣ ਆਉਂਦੇ ਨੇ। ਇਸ ਕਰਕੇ ਬੜਾ ਰਾਹ ਸਪਸ਼ਟ ਦਿੱਤਾ ਬਾਣੀ 'ਚ, ਲੱਭਣ ਦੀ ਲੋੜ ਹੈ। ਕਿਉਂਕਿ ਮਹਾਰਾਜ ਨੇ ਬਹੁਤਾ ਬੜਾ ਡਿਸਕਸ ਵੀ ਕੀਤਾ, ਲੇਕਿਨ ਜ਼ਿਆਦਾ ਉਹਨਾਂ ਨੇ ਆਪਣੇ ਨਾਮ ਰਸ ਉਹਨਾਂ ਮੰਡਲਾਂ ਦੀਆਂ ਗੱਲਾਂ ਕੀਤੀਆਂ ਹੈ ਔਰ ਇਹਨਾਂ ਲਈ ਐਨ ਸਚਾਈ ਵਰਤੀ ਹੈ। ਇਸ ਕਰਕੇ ਜਿਹੜੇ ਆਉਂਦੇ ਨੇ ਜਮਦੂਤ ਲੈਣ, ਉਹ ਦੁਸ਼ਟ ਆਤਮਾ ਨੂੰ ਲੈਣ ਆਉਂਦੇ। ਦੁਸ਼ਟ ਆਤਮਾ ਹੈ ਹੀ ਜਿੰਨੇ ਭਾਵੇਂ ਨੇਕ ਕੰਮ ਕੀਤੇ ਹੋਣ, ਕੁਛ ਕੀਤਾ ਹੋਏ, ਪਰ ਨਾਮ ਨਾ ਜਪਿਆ ਹੋਏ। ਨਾਮ ਜਿਹੜਾ ਹੈ ਉਹੀ ਉੱਤਮ ਕਰਮ ਹੈ। ਬਾਕੀ ਜਿੰਨੇ ਮਰਜ਼ੀ ਕਰਮ ਕਾਂਡ ਕਰਦਾ ਰਿਹਾ ਹੋਏ, ਉਹਦਾ ਕੋਈ ਮਤਲਬ ਉੱਥੇ ਵੈਲਿਊ ਨਹੀਂ ਹੈ। ਇਸ ਕਰਕੇ ਉਹਨਾਂ ਨੂੰ ਸੁਰਗ ਤੇ ਨਰਕ ਇਹ ਚੀਜ਼ਾਂ ਮਿਲਦੀਆਂ ਹਨ ਕਰਮ ਕਾਂਡ ਨੂੰ, ਪਰ ਨਾਮ ਜਪਣ ਦਾ ਬਹੁਤ ਉੱਚਾ ਦਰਜਾ ਹੈ। ਉਹਨਾਂ ਨੂੰ ਚਿੱਠੀ ਆਉਂਦੀ ਹੈ, ਇਹਨਾਂ ਨੂੰ ਜਮਦੂਤ ਲੈਣ ਆਉਂਦੇ ਹੈ। ਚੱਲ ਦਰ ਇਹ ਹਰਿ ਫੁਰਮਾਨ ਇਹ ਹਰਿ ਆਹਾ ਆਹਾ ਅੱਗੇ ਨਕਸ਼ਾ ਖਿੱਚ ਦਿੱਤਾ ਕਬੀਰ ਜੀ ਉਹਨਾਂ। ਉਹ ਫਿਰ ਬੰਦਾ ਕਹਿੰਦਾ ਯਾਰ ਥੋੜਾ ਜਿਹਾ ਮੇਰਾ ਕੰਮ ਰਹਿੰਦਾ ਹੈ ਤੇ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ, ਮੈਨੂੰ ਛੱਡ ਦਿਓ ਹਲੀ, ਅੱਜ ਦੀ ਰਾਤ ਮੈਨੂੰ ਦੇ ਦਿਓ। ਮੇਰਾ ਉਤਲਾ ਫਲੈਟ ਪਾਉਣ ਵਾਲਾ, ਉਹਦੀ ਹਲੀ ਲਿੰਟਲ ਪੈਣ ਵਾਲਾ ਹੈ, ਤੇ ਮੈਨੂੰ ਅੱਜ ਦੀ ਰਾਤ ਦਾ ਵੇਲ ਦੇ ਦਿਓ ਤੇ ਮੇਰਾ ਲਿੰਟਲ ਉਤਲਾ ਪੈ ਜਾਏ, ਕਿਉਂਕਿ ਛੱਤ ਪੈ ਜਾਏ। ਉਹ ਇੰਨਾ ਕੰਮਾਂ 'ਚ ਜਕੜਿਆ ਹੁੰਦਾ, ਉਹ ਕਹਿੰਦਾ ਕਰੂੰ ਅਰਦਾਸੇ ਗਾਵ ਕਿਛ ਬਾਕੀ ਤੇ ਲਿਓ ਨਵੇਰ ਆਜ ਕੀ ਰਾਤੀ। ਮੈਂ ਰਾਤੋਂ ਰਾਤ ਦੁੱਗਣੀ ਲੇਬਰ ਸੱਦ ਕੇ ਮੈਂ ਲਿੰਟਲ ਪਾ ਲਾਂ। ਉਹ ਚ ਇੰਨਾ ਖੁਬਿਆ ਹੁੰਦਾ ਛੱਤਾਂ ਫਲੈਟਾਂ ਬਣਾਉਣ ਚ। ਉਹ ਕਹਿੰਦਾ ਉਹ ਕਹਿੰਦਾ ਸਾਡੇ ਕੋਲ ਤੇ ਇੱਕ ਮਿੰਟ ਦਾ ਵੇਲ ਨਹੀਂ। ਚੱਲ ਦਰਹਾ ਦੀਵਾਨ ਬੁਲਾ, ਇਹ ਚੱਲ ਦਰਹਾ। ਉਹ ਕਹਿੰਦਾ ਮੈਂ ਅੱਜ ਰਾਤ ਰਾਤ ਹੀ ਆਪਣੀ ਕੁੜੀ ਦਾ ਕੁੜਮਾਈ ਕਰ ਦੂੰਗਾ, ਮੇਰੀ ਕੁੜੀ ਦਾ ਵਿਆਹ ਉਹ ਸਾਰਾ ਮੰਗਣੀ ਆਉਣੀ ਹੈ ਕੱਲ ਨੂੰ, ਮੈਨੂੰ ਅੱਜ ਦੀ ਰਾਤ ਛੱਡ ਜਾਓ। ਕਹਿੰਦੇ ਨਹੀਂ, ਇਹ ਚੱਲ ਦਰਹਾ ਦੀਵਾਨ ਬੁਲੇ। ਕਬੀਰ ਗਹਿ ਗਚ ਪਰਿਓ ਕੁਟੰਬ ਕੈ, ਕਬੀਰ ਗਹਿ ਗਚ ਪਰਿਓ ਕੁਟੰਬ ਕੈ, ਇਹ ਕੰਠੇ ਰਹਿ ਗਿਆ ਰਾਮ, ਇਹ ਕੰਠੇ ਰਹਿ ਗਿਆ ਰਾਮ। ਆਏ ਪਰੇ ਧਰਮ ਰਾਏ ਕੇ, ਇਹ ਆਏ ਪਰੇ ਧਰਮ ਰਾਏ ਕੇ, ਇਹ ਬੀਚੇ ਤੂੰ ਮਹਾਤਾਮ, ਇਹ ਬੀਚੇ ਤੂੰ ਮਹਾਤਾਮ। ਇਹ ਚੱਲ ਦਰਹਾ ਦੀਵਾਨੇ ਬੁਲੇ, ਚੱਲ ਦਰਹਾਲ। ਇਹ ਕਰੂੰ ਅਰਦਾਸ ਗਾਮ ਕਿਛ ਬਾਕੀ, ਇਹ ਲਿਓ ਨਵੇਰੇ ਆਜ ਕੀ ਰਾਤੀ। ਉਹ ਕਹਿੰਦੇ ਨਹੀਂ ਸਾਨੂੰ ਨਹੀਂ ਹੈ। ਉਹ ਫਿਰ ਚੁੱਪ ਕਰਕੇ ਉਹਨਾਂ ਨੂੰ ਜਮਦੂਤਾਂ ਨੂੰ ਕਹਿੰਦਾ ਯਾਰ ਮੈਂ ਤੁਹਾਨੂੰ ਵੱਢੀ ਦੇ ਦੂੰਗਾ, ਤੂੰ ਜੋ ਮੰਗੋ ਮੈਂ ਤੁਹਾਨੂੰ ਦੇ ਦੂੰਗਾ। ਸਾਰੀ ਉਮਰ ਦੀ ਵੱਢੀ ਦੇਣ ਲੈਣ ਦੀ ਆਦਤ ਉਸ ਵੇਲੇ ਉਗੜੇ ਆਉਂਦੀ। ਉਹ ਕਹਿੰਦੇ ਜਮਦੂਤਾਂ ਨੂੰ ਕਹਿੰਦਾ ਮੈਂ ਤੇਰਾ ਜਿੰਨਾ ਖਰਚ ਕਹੋ, ਜੋ ਤੂੰ ਕਹੇ ਮੈਂ ਤੁਹਾਨੂੰ ਦੇਣ ਨੂੰ ਤਿਆਰ ਹਾਂ, ਮੈਨੂੰ ਇੱਕ ਰਾਤ ਦੀ ਮੁਹਲਤ ਦੇ ਦਿਓ। ਤੇ ਉਹ ਕਹਿੰਦੇ ਕਿਛ ਵੀ ਤੁਮਹਾਰਾ ਸਾਰ। ਉਹ ਕਹਿੰਦਾ ਜੋ ਮਰਜ਼ੀ ਲੈ ਲਓ ਤੁਸੀਂ, ਮੇਰੇ ਕੋਲ ਬੜਾ ਪੈਸਾ, ਮੈਂ ਬੜੀ ਬਲੈਕ ਕੀਤੀ ਹੈ, ਲੈ ਤੂੰ ਰੁਪਈਆ ਯਾਰ ਖਰੇ। ਉਹ ਕਹਿੰਦਾ ਵੀ ਖਰੇ ਜਮਦੂਤ ਮੁੜ ਜਾਣੇ ਆ। ਵੇਖ ਉਹ ਕਹਿੰਦਾ ਵੀ ਤੈਨੂੰ ਮੈਨੂੰ ਤੁਸੀਂ ਅੱਜ ਦੀ ਰਾਤ ਛੱਡ ਜਾਓ, ਮੈਂ ਸਵੇਰੇ ਨੰਗੇ ਪੈਰੀਂ ਬੰਗਲਾ ਸਾਹਿਬ ਜਾਊਂ, ਫਲਾਂ ਜਾਊਂ, ਮੈਂ ਮਸੀਤੇ ਨਮਾਜ਼ ਕਰੂੰ ਸਾਰਾ, ਮੈਨੂੰ ਅੱਜ ਦੀ ਰਾਤ ਛੱਡ ਦਿਓ, ਮੈਂ ਕਦੀ ਨਮਾਜ਼ ਨਮੂਜ ਨਹੀਂ ਕੀਤੀ, ਪਰ ਤੁਸੀਂ ਤੇ ਸੱਚੇ ਖੜੇ ਹੋ ਗਏ ਹੋ, ਵਾਕਈ ਤੁਸੀਂ ਹੈਗੇ ਹੋ। ਉਹ ਬੜਾ ਡਰਦਾ, ਕਹਿੰਦਾ ਮੈਂ ਸਵੇਰੇ ਜ਼ਰੂਰ ਨਮਾਜ਼ ਪੜੂੰ, ਇੱਕ ਵਾਰੀ ਮੈਨੂੰ ਨਮਾਜ਼ ਪੜ੍ਹ ਲੂੰ, ਕੁਛ ਤੇ ਸੌਖਾ ਹੋ ਜੂ। ਉਹ ਕਹਿੰਦੇ ਨਾਲੇ ਤੁਹਾਨੂੰ ਮੈਂ ਵੱਢੀ ਦਿੰਦਾ, ਮੈਨੂੰ ਇੱਕ ਰਾਤ ਦੀ ਮੋਹਲਤ ਦੇ ਦਿਓ। ਉਹ ਰੱਬ ਦੇ ਜਮਾਂ ਨੂੰ ਵੱਢੀ ਦੇਣ ਲੱਗਾ। ਏ ਕੁਛ ਵੀ ਤੁਹਾਰਾ ਸਾ ਇਹ ਸੁਬਹ ਨਿਵਾਜ ਸਰਾਏ ਗੁਜ਼ਾਰੂ। ਉਹ ਕਹਿੰਦੇ ਚੱਲ ਦਰਹਾ ਦੀਵਾਨ ਬੁਲਾਇਆ, ਚੱਲ ਦਰਹਾਲ। ਅੱਗੇ ਮਹਾਰਾਜ ਕਹਿੰਦੇ ਇੱਕ ਹੋਰ ਵੀ ਪਾਰਟੀ ਹੈ ਜਿਨ੍ਹਾਂ ਨੂੰ ਹੱਥ ਨਹੀਂ ਪਾ ਸਕਦੇ, ਉਹ ਹੈ ਸਾਧ ਸੰਗੇ ਜਾ ਕੋ ਹਰ ਰੰਗ ਲਾਗਾ। ਇਹ ਸਾਧ ਸੰਗੇ ਜਾ ਕੋ ਹਰ ਰੰਗ ਲਾਗਾ। ਇਹ ਧੰਨ ਧੰਨ ਸੋ ਜਨ ਪੁਰਖ ਸੁਭਾਗਾ। ਇਹ ਈਤ ਊਤ ਜਨ ਸਦਾ ਸੁਹੇਲੇ। ਇਹ ਜਨਮ ਪਦਾਰਥ ਜੀਤ ਅਮੋਲੇ। ਇਹ ਜਾਗਤ ਸੋਇਆ ਜਨਮ ਗਵਾਇਆ। ਇਹ ਮਾਲ ਧਨ ਜੋਰਿਆ ਅਪਿਆ ਪਿਆ। ਇਹ ਕਹੋ ਕਬੀਰ ਤੇਈ ਨਰ ਭੂਲੇ। ਇਹ ਖਸਮ ਵਿਸਾਰੇ ਮਾਟੀ ਸੰਗ ਰੂਲੇ। ਇਹ ਚੱਲ ਦਰਹਾਲ ਦੀਵਾਨ ਬੁਲਾਇਆ, ਚੱਲ ਦਰਹਾਲ ਦੀਵਾਨ ਬੁਲਾਇਆ। ਜਦੋਂ ਉਸ ਦੀਵਾਨ ਚ ਉਹਨੂੰ ਬੰਨ੍ਹ ਕੇ ਲੈ ਜਾਂਦੇ ਨੇ, ਉੱਥੇ ਜਾ ਕੇ ਪਤਾ ਕੀ ਹੁੰਦੀ ਹੈ? ਸਤਿਗੁਰ ਪੂਰੇ ਸਾਚ ਕਹਿਆ, ਸਤਿਗੁਰੇ ਪੂਰੇ ਸਾਚ ਕਹਿਆ, ਸਤਿਗੁਰ ਪੂਰੇ ਸਾਚ ਕਹਿਆ, ਸਤਿਗੁਰ ਪੂਰੇ ਸਾਚ ਕਹਿਆ।
ਸਤਿਗੁਰ ਪੂਰੈ ਸਾਚ ਕਹਿਆ, ਸਤਿਗੁਰ ਪੂਰੈ ਸਾਚ ਕਹਿਆ। ਸਤਿਗੁਰ ਨੇ ਇੱਕ ਗੱਲ ਸਮਝਾਤੀ, ਭਾਈ ਜੇ ਤੂੰ ਭੀੜੀ ਗਲੀ ਥਾਣੀ ਨਹੀਂ ਨਾ ਜਾਣਾ, ਲੈ ਤੈਨੂੰ ਖੁੱਲਾ ਫਰੀ ਵੇ ਦਿੰਨੇ, ਮੌਜਾਂ ਕਰਦਾ ਗਾਂਹ ਜਾਈਂ, ਪਰ ਨਾਮ ਜਪ ਲੈ। ਉਹ ਕਹਿੰਦੇ ਨਾਮ ਤੇਰੇ ਕੀ ਮੁਕਤੇ ਬੀਥੀ, ਬੀਥੀ ਕਹਿੰਦੇ ਗਲੀ ਨੂੰ। ਜੇ ਤੂੰ ਨਾਮ ਜਪ ਗਿਆ ਨਾ, ਮੌਜਾਂ ਕਰਦਾ ਗਾਂਹ ਨੂੰ, ਦਰਗੇ ਬਾਹਾਂ ਲੁਡਾਰੀਆ, ਬਾਹਾਂ ਗਾਂਹ ਬੁਲਬੁਲੀਆਂ ਮਾਰਦਾ ਜਾਏਗਾ ਖੁਸ਼ੀ ਖੁਸ਼ੀ ਗਾਂਹ। ਇੱਕ ਗੱਲ ਕਰ ਲੈ, ਨਾਮ ਤੇਰੇ ਕੀ ਮੁਕਤੇ ਬੀਥੀ,
ਨਾਮ ਤੇਰੇ ਕੀ ਮੁਕਤੇ ਬੀਥੀ,
ਤੇ ਨਾਮ ਤੇਰੇ ਕੀ ਮੁਕਤੇ ਬੀਥੀ। ਜਿਹੜੀਆਂ ਭੀੜੀਆਂ ਗਲਾਂ, ਜਮਾਂ ਵਾਲੀਆਂ ਭੀੜੀਆਂ ਗਲਾਂ, ਔਖੇ ਪੈਂਡਿਆਂ ਚੋਂ ਨਹੀਂ ਜਾਏਗਾ, ਖੁੱਲੀਆਂ ਗਲੀਆਂ ਮੌਜਾਂ ਕਰਦਾ ਹੀ ਜਾਏਗਾ। ਪਰ ਜੇ ਤੂੰ ਇੱਕ ਕੰਮ ਕਰ ਗਿਆ ਤੇ ਉਹ ਤੈਨੂੰ ਜਮ ਦੇ ਰਾਸਤੇ ਨਹੀਂ ਜਾਏਗਾ। ਜਮ ਕਾ ਮਾਰਗ
ਦੂਰੇ
ਜਮ ਕਾ ਮਾਰਗ ਦੂਰੇ ਰਹਾਉ, ਜਮ ਦੂਰੇ
ਕਾ ਮਾਰਗ ਰਹਾ, ਜਮ ਕਾ ਮਾਰਗ ਦੂਰੇ ਰਹਾ।
ਤੇ ਸਤਿਗੁਰ ਪੂਰੇ ਸਾਚ ਕਹੈ, ਸਤਿਗੁਰ ਪੂਰੇ ਸਾਚ ਕਹਿਆ, ਸਤਿਗੁਰ ਪੂਰੇ
ਸਾਚ ਕਹਿਆ, ਸਤਿਗੁਰ ਪੂਰੇ ਸਾਚ ਕਹਿਆ।
ਇਹ ਰਹਾਉ ਦੀ ਤੁਕ ਮਾਮੂਲੀ ਨਹੀਂ ਹੈ, ਚਿੱਚੇ ਨੂੰ ਔਂਕੜ ਹੈ। ਜਿਨ੍ਹਾਂ ਜਿਨ੍ਹਾਂ ਨਾ ਉਸ ਨਾਮ ਨੂੰ ਮੂੰਹ ਨਾ ਕਹਿ ਦਿੱਤਾ, ਸੋ ਕਹੋ ਟਲ ਗੁਰ। ਕਹਿਣਾ ਨਾਮ ਨੂੰ ਕਹਿਣ ਦਾ ਮਤਲਬ ਇੱਥੇ ਸਾਚ ਉਹ ਕਹਿਆ, ਜਿਨੇ ਸਤਿਗੁਰ ਪੂਰੇ ਕੋਲੋਂ ਦੀਖਿਆ ਲੈ ਕੇ, ਖੰਡੇ ਬਾਟੇ ਦੀ ਪੌਲ ਲੈ ਕੇ, ਗੁਰਮੰਤਰ ਲੈ ਕੇ ਫਤਿਹ ਚੋਂ, ਉਹਦੇ ਪਿੱਛੇ ਫਿਰ ਦਸੇ ਗੁਰੂ, ਪੰਜ ਪਿਆਰੇ, ਸਾਰੀਆਂ ਦੀਆਂ ਤਾਕਤਾਂ ਪਿੱਛੇ ਹੁੰਦੀਆਂ। ਉਹ ਪੂਰੀ ਗੁਰ ਕੀ ਪੂਰੀ ਦੀਖਿਆ ਜਿਹਨੇ ਕਹੀ ਫਿਰ ਮੂੰਹੋਂ ਸਤਿਗੁਰ ਸਾਚ ਕਹੈ, ਸਤਿਗੁਰ ਪੂਰੇ ਸਾਚ ਕਹਿਆ, ਸਤਿਗੁਰ ਸਾਚ ਕਹਿਆ, ਸਤਿਗੁਰ ਪੂਰੇ ਸਾਚ ਕਹਿਆ। ਇਹ ਨਾਮ ਤੇਰੇ ਕੀ ਮੁਕਤੈ ਬੀਥੀ,
ਨਾਮ ਤੇਰੇ ਕੀ ਮੁਕਤੇ ਬੀਥੀ,
ਇਹ ਜਮ ਕਾ ਮਾਰਗ ਦੂਰੇ ਰਹਿ, ਜਮ ਕਾ ਮਾਰਗ ਦੂਰੇ ਰਹਿ, ਜਮ ਕਾ ਮਾਰਗ ਦੂਰੇ ਰਹਿ। ਇੱਕ ਨਾਮ ਜਪਣ ਵਾਲੇ ਸੰਤਾਂ ਦਾ ਮਾਰਗ ਹੈ, ਦੂਸਰਾ ਸਾਡੇ ਵਰਗੇ ਦੁਸ਼ਟ ਆਤਮਾ ਦਾ ਮਾਰਗ ਹੈ। ਦੋ ਮਾਰਗ ਅਲੱਗਾ ਅਲੱਗਾ। ਮਹਾਰਾਜ ਇੱਥੋਂ ਸ਼ਬਦ ਹੀ ਸ਼ੁਰੂ ਕਹਿੰਦੇ ਹੈ, ਜਹ ਪੈਂਡੈ ਲੂਟੀ ਪਨਿਹਾਰੀ, ਸੋ ਮਾਰਗ ਸੰਤਨ ਦੂਰਾਰੀ, ਸੋ ਮਾਰਗ
ਸੰਤਨ ਦੂਰਾਰੀ।
ਜਹ ਲਾਲਚ ਜਾਗਤੀ ਘਾਟ,
ਲਾਲਚ ਜਾਗਤੀ ਘਾਟ।
ਦੂਰੇ ਰਹੀ ਉਹ ਜਨ ਤੇ ਬਾਟ, ਦੂਰੇ ਰਹੀ ਉਹ ਜਨ ਤੇ ਬਾਟ। ਜਹ ਆਵਟੇ ਬਹੁਤ ਘਨ ਸਾਥ, ਆਵਟੇ ਬਹੁਤ
ਘਨ ਸਾਥ।
ਪਾਰ ਬ੍ਰਹਮ ਕੈ ਸੰਗੀ ਸਾਧ,
ਪਾਰ ਬ੍ਰਹਮ ਕੈ ਸੰਗੀ ਸਾਧ।
ਚਿਤਰ ਗੁਪਤ ਸਭ ਲਿਖਤੇ ਲੇਖਾ,
ਗੁਪਤ ਸਭ ਲਿਖਤੇ ਲੇਖਾ।
ਭਗਤ ਜਨਾ ਕੋ ਦ੍ਰਿਸ਼ਟ ਨ ਪੇਖਾ, ਭਗਤ ਜਨਾ ਕੋ ਦ੍ਰਿਸ਼ਟ ਨ ਪੇਖਾ। ਕਹੋ ਨਾਨਕ ਜਿਸ ਸਤਿਗੁਰ ਪੂਰਾ, ਜਿਸ ਸਤਿਗੁਰ ਪੂਰਾ।
ਕਹੋ ਨਾਨਕ
ਏ ਵਾਜੇ ਤਾਂ ਕੈ ਅਨਹਦ ਤੂਰਾ, ਵਾਜੇ ਤਾਂ ਕੈ ਅਨਹਦ ਤੂਰਾ। ਏ ਨਾਮ ਤੇਰੇ ਕੀ ਮੁਖ ਤੇ ਬੀਠੀ,
ਨਾਮ ਤੇਰੇ ਕੀ ਮੁਖ ਤੇ ਬੀਠੀ।
ਏ ਜਮ ਕਾ ਮਾਰਗ ਦੂਰ ਰਹਾ, ਜਮ ਕਾ ਮਾਰਗ ਦੂਰੇ ਰਹਾ, ਜਮ ਕਾ ਮਾਰਗ ਦੂਰੇ ਰਹਾ, ਜਮ ਕਾ ਮਾਰਗ ਦੂਰੇ ਰਹਾ। ਏ ਜਮ ਕਾ ਮਾਰਗ ਦੂਰੇ ਰਹਾ, ਜਮ ਕਾ ਮਾਰਗ ਦੂਰੇ ਰਹਾ। ਏ ਚਿਤਰ ਗੁਪਤ ਸਭ ਲਿਖਤੇ।